ਅੱਜ ਦੇ ਇਸ ਡਿਜੀਟਲ ਦੌਰ ਦੇ ਵਿੱਚ ਬਹੁਤ ਸਾਰੀਆਂ ਔਨਲਾਈਨ ਠੱਗੀਆਂ ਚੱਲਦੀਆਂ ਨੇ, ਰੋਜ਼ਾਨਾ ਠੱਗੀਆਂ ਹੁੰਦੀਆਂ ਨੇ, ਪਰ ਇਹਦੇ ਬਾਵਜੂਦ ਵੀ ਸਾਡੇ ਜਿਹੜੇ ਲੋਕ ਹੈਗੇ ਉਹ ਕਿਤੇ ਨਾ ਕਿਤੇ ਸ਼ਿਕਾਰ ਹੋ ਜਾਂਦੇ ਆ। ਅੱਜ ਇਹ ਜਿਹਾ ਇੱਕ ਸਾਡਾ ਨੌਜਵਾਨ ਹੈ, ਮੁੰਡਾ ਮੋਬਾਈਲ ਸ਼ਾਪ ਕਰਦਾ ਇੱਥੇ, ਤੇ ਉਹਨੂੰ ਇੱਕ ਔਨਲਾਈਨ ਕਾਲ ਆਉਂਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਜਾਲ 'ਚ ਕਿਸ ਤਰ੍ਹਾਂ ਫਸਿਆ, ਆਪਾਂ ਤਮਾਮ ਗੱਲਬਾਤ ਜਾਣਾਂਗੇ। ਤੇ ਤੁਹਾਨੂੰ ਦੱਸ ਦਈਏ ਕਿ ਇਹਦੇ ਲਾਈਵ ਦੇ ਦੌਰਾਨ ਆਪਾਂ ਵੀਡੀਓ ਉਹਨਾਂ ਨਾਲ ਕਾਲ ਵੀ ਕਰਾਂਗੇ, ਜਿਹੜੇ ਠੱਗੀ ਦਾ ਜਿਨ੍ਹਾਂ ਨਾਲ ਠੱਗੀ ਜਿਹਨੇ ਠੱਗੀ ਕੀਤੀ ਹੈ, ਜਿਹੜੇ ਕਾਲ ਕਰਦੇ ਆ ਉਹਨਾਂ ਨਾਲ ਵੀ ਕਾਲ ਕਰਾਂਗੇ ਤੇ ਮੁੰਡਿਆਂ ਨਾਲ ਗੱਲਬਾਤ ਕਰਦੇ ਆ ਪਹਿਲਾਂ ਵੀ ਇਹ ਕਿਸ ਤਰ੍ਹਾਂ ਗੱਲ ਹੋਈ ਸਾਰੀ। ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਰਜਤ ਕੁਮਾਰ ਨਾਮ ਹੈ ਜੀ ਮੇਰਾ।
ਕੀ ਆਰਾਮ ਨਾਲ ਦੱਸੋ ਗੱਲ ਕੀ ਹੋਈ ਹੈ ਤੇ ਕਦੋਂ ਤੁਹਾਨੂੰ ਕਾਲ ਆਈ ਸੀ ਪਹਿਲਾਂ?
ਸਰ, ਪਹਿਲੀ ਮੈਨੂੰ ਕੋਲ ਆਈ ਇਸ ਮੰਥ ਦੇ ਵਿੱਚ ਵਿੱਚ ਆਈ, ਮੈਨੂੰ ਤਰੀਕ ਨਹੀਂ ਯਾਦ। ਠੀਕ ਹੈ ਜੀ। ਮੈਨੂੰ ਕਹਿੰਦੇ ਤੁਸੀਂ ID ਬਣਵਾਉਣੀ ਹੈ ਜੀ CSP ਵਾਲੀ। ਮੈਂ ਕਿਹਾ ਹਾਂਜੀ, ਠੀਕ ਹੈ ਜੀ।
ਜਿਹੜੇ ਉਹ ਆਧਾਰ ਕਾਰਡ ਵਗੈਰਾ ਬੰਦ ਹੁੰਦੇ ਆ।
ਮੈਂ ਕਿਹਾ ਹਾਂਜੀ ਬਣਵਾਉਣੀ ਹੈ। ਕਹਿੰਦੇ ਤੁਹਾਡੀ ID ਬਣ ਜੂਗੀ, ਤੁਹਾਡੇ 1520 ਰੁਪਏ ਲੱਗਣਗੇ। ਮੈਂ ਕਿਹਾ ਠੀਕ ਹੈ ਸਰ, ਬਣਵਾ ਦਿਓ ਜੀ, ਕੋਈ ਗੱਲ ਨਹੀਂ ਜੀ। ਠੀਕ ਹੈ। ਕਹਿੰਦੇ ਚਲੋ ਤੁਸੀਂ ਆਪਣਾ ਆਧਾਰ ਕਾਰਡ ਅਤੇ ਡਾਕੂਮੈਂਟ ਵਗੈਰਾ ਜੋ ਵੀ ਹੈ ਸੈਂਡ ਕਰ ਦਿਓ। ਠੀਕ ਹੈ, ਮੈਂ ਸੈਂਡ ਕਰਤੀ ਉਹਨਾਂ ਨੂੰ। ਅਤੇ ਜਦੋਂ ਉਹਨਾਂ ਨੇ ਮੈਨੂੰ ਮੋਬਾਇਲ ਨੰਬਰ ਸੈਂਡ ਕੀਤਾ ਅਤੇ ਉਹਨੇ ID create ਕਰਤੀ। ਮੈਨੂੰ ਕਹਿੰਦੇ ਤੁਹਾਨੂੰ ਇੱਕ ਬਾਰਕੋਡ ਭੇਜਤਾ, ਠੀਕ ਹੈ, ਬਾਰਕੋਡ ਦੇ ਵਿੱਚ 1520 ਰੁਪਏ ਪਾ ਦਿਓ। ਮੈਂ ਉਹਨਾਂ ਨੂੰ 1520 ਰੁਪਏ ਪਾਤੇ ਜੀ। ਠੀਕ ਹੈ, ਅਤੇ ਉਹਨਾਂ ਨੇ ID ਬਣਾ ਤੀ ਜੀ। ਠੀਕ ਹੈ, ਤੁਹਾਨੂੰ ID ਦਾ ਨਾਮ ਦਿਖਾ ਦਿੰਦਾ।
ਆਈਡੀ, ਚਲੋ ਆਈਡੀ ਨਾਮ ਤੋਂ ਬਣਾ ਦਿੱਤੀ, ਚਲੋ ਬਾਅਦ ਚ ਦੇਖ ਲਾਂਗੇ ਆਪਾਂ।
ਠੀਕ ਹੈ, ID ਬਣਾਤੀ। ਉਸ ਤੋਂ ਬਾਅਦ ਉਹਨਾਂ ਨੇ 1500 ਪਾਤੇ ਜੀ। ਕਹਿੰਦੇ ਤੁਸੀਂ 1500 ਰੁਪਏ ਹੋਰ ਪਾਓ, ਤੁਹਾਡੀ ID process ਕਰਨੀ ਹੈ।
ਅੱਛਾ, 1500 ਰੁਪਏ ਭਰਾ ਕੇ ਉਸ ਤੋਂ ਬਾਅਦ ਫਿਰ ਕਹਿੰਦੇ ਵੀ 1500 ਹੋਰ ਪਾਓ।
ਹੋਰ ਪਾਓ, ID process ਕਰਨੀ ਹੈ।
ਇਹ ਗੱਲ ਤੁਹਾਨੂੰ ਪਹਿਲਾਂ ਦੱਸੀ ਸੀ ਵੀ 1500 ਤੋਂ ਵੱਧ ਹੋਰ ਲੱਗਣਗੇ?
ਨਹੀਂ।
ਜਦੋਂ ਸਟਾਰਟਿੰਗ ਤੋਂ ਗੱਲ ਕੀਤੀ ਸੀ, 1500 'ਚ ਸਾਰਾ ਕੰਮ ਤੁਹਾਨੂੰ ਦੱਸਿਆ ਸੀ।
ਹਾਂਜੀ, ਕਹਿੰਦੇ ਤੁਹਾਡੀ ID ਸਾਰਾ ਕੁਝ ਚੱਲ ਪਊਗਾ ਜੀ। ਠੀਕ ਹੈ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ।
ਜਦੋਂ ਉਹਨਾਂ ਨੇ 1500 ਹੋਰ ਮੰਗਿਆ, ਤੁਹਾਡਾ ਮੱਥਾ ਨਹੀਂ ਠਣਕਿਆ ਵੀ ਇਹ ਠੱਗੀ ਹੋ ਸਕਦੀ ਹੈ ਕਿਤੇ ਨਾ ਕਿਤੇ?
ਮੈਂ ਮੱਥਾ ਠਣਕਿਆ, ਫਿਰ ਮੈਂ ਉਹਨਾਂ ਨੂੰ 1200 ਰੁਪਏ ਸੈਂਡ ਕੀਤਾ ਜੀ ਮੈਂ।
1200?
ਹਾਂਜੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, 1200 ਇਹ ਵੀ ਜਾਂਦਾ, ਜਾਣ ਦਿਓ। ਠੀਕ ਹੈ, ਉਹ ਕਹਿੰਦੇ ਨਹੀਂ, ਤੁਸੀਂ 1200 ਨਹੀਂ ਪਾਣੇ, ਤੁਸੀਂ 1500 ਪਾਓ। ਮੈਂ ਉਹਨਾਂ ਨੂੰ 300 ਰੁਪਏ ਹੋਰ ਪਾਤਾ ਜੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਾਣ ਦਿਓ ਜੀ। ਠੀਕ ਹੈ, ਮੈਂ ਕਿਹਾ ਚਲੋ ਆਪਾਂ ID ਲੈਣੀ, ਆਪਾਂ ਨੂੰ ਕੰਮ ਕਰਨਾ, ਉਹ ਕੰਮ ਗਾਹਾਂ ਵਧਾਉਣਾ। ਠੀਕ ਹੈ, ਆਪਾਂ ਕਰਤੇ।
ਤੇ ਉਹ 2700 ਦਾ ਰਿਸਕ ਲੈ ਲਿਆ, 300 ਦਾ ਹੋਰ।
ਠੀਕ ਹੈ, ਅਤੇ ਹਾਂ ਠੀਕ ਹੈ ਜੀ। ਉਹ ਕਹਿੰਦੇ ਤੁਹਾਡੀ ਹਜੇ ਮਤਲਬ ਤੁਹਾਡੀ ID process ਹੋਣੀ ਨਹੀਂ, ਕੋਈ ਤੁਸੀਂ ਟੁਕੜੇ ਦੇ ਵਿੱਚ ਪੇਮੈਂਟ ਪਾਈ ਹੈ। ਠੀਕ ਹੈ, ਤੁਸੀਂ 1500 ਦੀ ਪੂਰਾ ਸਕਰੀਨਸ਼ੋਟ ਪਾਉਣਾ ਹੈ, ਉਹ ਲੱਗੂਗਾ। 1500 ਦਾ ਪੂਰਾ ਸਕਰੀਨਸ਼ੋਟ ਪਾਉਣਾ ਉਹ ਲੱਗੂਗਾ ਜੀ। ਠੀਕ ਹੈ ਜੀ, ਮੈਂ 1500 ਰੁਪਇਆ ਉਹਨਾਂ ਨੂੰ ਹੋਰ ਪਾਤਾ ਜੀ, ਯਾਨੀ ਕਿ
ਨਹੀਂ, ਦੂਜੀ ਵਾਰ ਪਾਇਆ ਸੀਗਾ?
ਦੂਜੀ ਵਾਰ 1500 ਰੁਪਏ ਪਾਇਆ ਜੀ। ਮੈਂ 1500, ਕਹਿੰਦੇ ਤੁਹਾਡੀ ID process ਹੋ ਗਈ, ਹੁਣ ਤੁਹਾਡੀ ID ਤੁਸੀਂ ਚਲਾ ਸਕਦੇ ਹੋ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਬਹੁਤ ਮਤਲਬ ਹੈਗਾ, ਠੀਕ ਹੈ, ਮੈਂ ਕਿਸ ਤੋਂ ਪੇਮੈਂਟ ਉਧਾਰੀ ਲਿੱਤੀ ਹੈ, ਫੜੀ ਹੈ, ਉਧਾਰੀ ਫੜੀ ਹੈ। ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀ, ਕਹਿੰਦੇ ਤੁਹਾਨੂੰ ਸਿਰਫ 5 ਮਿੰਟ ਵਾਸਤੇ ਪੇਮੈਂਟ ਲੈਣੀ ਹੈ, 5 ਮਿੰਟ ਬਾਅਦ ਤੁਸੀਂ ਪੇਮੈਂਟ ਵਾਪਸ ਕਰ ਦੇਣੀ ਹੈ।
ਤੁਸੀਂ ਵਿਸ਼ਵਾਸ ਕਰ ਲਿਆ ਉਹਤੇ?
ਮੈਂ ਵਿਸ਼ਵਾਸ ਕਰ ਲਿਆ ਜੀ। ਠੀਕ ਹੈ, ਤਾਂ ਫਿਰ ਵੀ ਮੈਂ ਉਹਨੂੰ ਕਰਤਾ। ਹੁਣ ਮੈਨੂੰ ਕਹਿੰਦੇ ਤੁਸੀਂ 3000 ਰੁਪਈਆ ਤੁਹਾਡਾ ਪ੍ਰੋਸੈਸ ਕਰਨ ਦਾ ਜਾਂ ਸਾਰਾ ID ਚਲਾਉਣ ਦਾ, ਪੈਸੇ ਕਢਵਾਉਣ ਦਾ, ਭਰਨ ਦਾ, ਅਤੇ 3000 ਰੁਪਏ ਤੁਸੀਂ ਪਾਓ।
ਕਹਿੰਦੇ ਯਾਨੀ ਕਿ 1500 ਪਹਿਲਾਂ ਲੈ ਲਿਆ, 1500 ਫੇਰ ਲੈ ਲਿਆ, ਫਿਰ ਉਦੋਂ ਬਾਅਦ 3000 ਹੋਰ ਮੰਗਦੇ ਆ।
ਹਾਂ। 1500 ਰੁਪਏ, 4500 ਰੁਪਏ ਟੋਟਲ ਮੈਂ ਪਾਤਾ ਜੀ।
ਤਿੰਨ ਵਾਰ ਪਾਤਾ ਤੁਸੀਂ?
ਹਾਂ, ਤਿੰਨ ਵਾਰ 4500 ਰੁਪਏ ਪਾਤਾ ਜੀ।
4500 ਪਾ ਕੇ ਫਿਰ 3000 ਹੋਰ ਮੰਗਦੇ ਆ?
ਹਾਂ, 3000 ਕਹਿੰਦੇ ਹੋਰ ਮੰਗ, ਹੋਰ ਦਿਓ, ਫਿਰ ਜਾ ਕੇ ਤੁਹਾਡੀ ਕਹਿੰਦੇ ਤੁਸੀਂ ਪੈਸੇ ਕੱਢ ਸਕਦੇ ਹੋ। ਮੈਂ ਕਿਹਾ ਜੀ ਮਤਲਬ ਮੈਂ ਕਿਹਾ ਜੀ ਮੈਂ ਆਪਾਂ ਗਲਤ ਹੈ, ਮੈਂ ਕਿਹਾ ਜੀ ਮੈਂ ਕਿਹਾ ਅਤੇ ਉਹ ਕਹਿੰਦੇ ਚਲੋ।
ਮਨਾ ਕੀਤਾ।
ਹਾਂ, ਮੈਂ ਮਨਾ ਕੀਤਾ ਅਤੇ ਉਹਨਾਂ ਨੇ ਫੋਨ ਕੀਤਾ, ਤੁਸੀਂ ਪਾਓ, ਉਹ ਮਤਲਬ ਕੀਤਾ ਅਤੇ ਹੁਣ ਵੀ ਉਹਨਾਂ ਦੀ ਕੋਲ ਆ ਰਹੀ ਹੈ। ਕਹਿੰਦੇ ਤੁਸੀਂ ਮੈਂ ਕਹਿੰਦੇ ਤੁਹਾਡੇ ਜਿਹੜੇ 4500 ਤੁਹਾਡੇ ਵਾਪਸ ਆ ਜਾਣਗੇ। ਮੈਂ
ਹੁਣ ਕਾਲ ਆਈ ਹੈ ਤੇ ਤੁਸੀਂ ਉਹ
ਹੁਣ ਕੋਲ ਆਈ ਹੈ, ਮੈਂ ਤੁਹਾਡੇ 4500 ਵਾਪਸ ਕਰ ਦਾਂਗੇ। ਸਿਰਫ ਇਹ ਵਾਪਸ ਕਿਵੇਂ ਹੋਣਗੇ? ਕਹਿੰਦੇ ਸਿਰਫ 3280 ਰੁਪਏ। ਮੈਂ 4580 ਰੁਪਏ ਪਾਉਂਦਾ, ਕਹਿੰਦਾ ਅਤੇ 3280 ਰੁਪਏ ਹੋਰ ਮੰਗਦੇ ਆ, 3280 ਰੁਪਏ।
ਉਹ ਕਾਲ ਉਹਨਾਂ ਨਾਲ ਗੱਲ ਹੁੰਦੀ ਆ?
ਗੱਲ ਹੁੰਦੀ ਹੈ,
ਜਦੋਂ ਤੁਸੀਂ ਕਾਲ ਕਰੋਗੇ ਚੱਕ ਲੈਣਗੇ ਉਹ?
ਫੋਨ ਕਰਾਂਗੇ, ਫੋਨ ਚੱਕ ਲੈਣਗੇ ਜੀ।
ਠੀਕ ਹੈ, ਤੁਸੀਂ ਕਰੋ ਕਾਲ ਫਿਰ ਆਪਾਂ ਦੇਖਦੇ ਹਾਂ।
ਮੈਂ ਕਾਲ ਕਰਦਾ।
ਆਪਾਂ ਦੋਸਤੋ ਇਹਨਾਂ ਨੂੰ ਵਾਰ-ਵਾਰ ਕਾਲ ਆਉਂਦੀ ਆ, ਅਸੀਂ ਇਹੀ ਦਿਖਾਉਣਾ ਸੀ, ਵਾਰ-ਵਾਰ ਕਾਲ ਆਉਂਦੀ ਹੈ ਤੇ ਕੀ ਕਹਿੰਦੇ ਆ ਇਹਨਾਂ ਨੂੰ, ਕਿੰਨੇ ਪੈਸੇ ਦੀ ਡਿਮਾਂਡ ਕਰਦੇ ਆ। ਇਹਨਾਂ ਨੇ 4500 ਰੁਪਏ ਪਾ ਚੁੱਕਿਆ ਹੁਣ ਤੱਕ ਤੇ 4500 ਤੋਂ ਬਾਅਦ 3000 ਹੋਰ ਮੰਗਦੇ ਆ। ਉਹ ਕਹਿੰਦੇ ਵੀ 3000 ਹੋਰ ਪਾਓ। ਉਸ ਤੋਂ ਬਾਅਦ ਅਸੀਂ ਨੰਬਰ ਦੱਸਦੀ ਕੀ ਕੀ ਨੰਬਰ ਹੈ ਉਹਨਾਂ ਦਾ? ਆਪਾਂ ਨੰਬਰ ਦੱਸ ਦਿੰਦੇ ਹਾਂ, ਸਕਰੀਨ ਤੇ ਦਿਖਾ ਦਿੰਦੇ ਹਾਂ, ਬੋਲ ਦਿੰਦੇ ਹਾਂ। ਨੰਬਰ ਹੈ ਜੀ 8000 80000, ਹਾਂ, 8 3 ਵਾਰ 0। ਪਹਿਲਾਂ ਤੁਸੀਂ ਕਰੋ, ਬਾਅਦ ਚ ਨੰਬਰ ਦੱਸਾਂਗੇ ਆਪਾਂ।
ਮੈਂ ਬੋਲ ਦਿੰਦਾ ਜੀ ਨੰਬਰ।
ਕੋਈ ਨਹੀਂ, ਬਾਅਦ ਚ ਦੱਸਾਂਗੇ।
ਹਾਂਜੀ, ਨੰਬਰ ਹੈਗਾ ਜੀ ਆਪਣਾ 8000561963। ਠੀਕ ਹੈ, ਮੈਂ ਇੱਕ ਵਾਰੀ ਫਿਰ ਦੁਹਰਾ ਦਿੰਦਾ ਜੀ, ਨੰਬਰ ਹੈਗਾ 8000561963। ਕੋਲ ਹੋ ਰਹੀ ਹੈ ਜੀ, ਕੋਲ ਉਹਨਾਂ ਦੀ ਬਿਜੀ ਵੇਟਿੰਗ 'ਚ ਆ ਰਹੀ।
उत्तर नहीं दे रहे हैं। कृपया कुछ समय पश्चात प्रयास करें। The person you are calling is not answering. Please try later.
ਉਹ ਚੱਕਣਗੇ, ਆਪਾਂ ਦੁਬਾਰਾ ਦੁਬਾਰਾ ਕੋਲ ਲਾਉਂਦੇ ਹਾਂ।
ਦੁਬਾਰਾ ਕਾਲ ਲਾ ਲੈਂਦੇ ਆਪਾਂ ਤੇ ਹਜੇ ਵੇਟਿੰਗ 'ਚ ਆ ਰਹੀ ਆ। ਕਿਸੇ ਹੋਰ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਹੋਣਗੇ, ਕਿਸੇ ਹੋਰ ਨੂੰ ਟਰਾਈ ਕਰ ਰਹੇ ਹੋਣਗੇ। ਦਿਨ ਦੇ ਵਿੱਚ ਇਹ ਜਿਹੇ ਕਿੰਨੇ ਕੁ ਲੋਕਾਂ ਨੂੰ ਠੱਗਦੇ ਆ, ਇਹ ਕੋਈ ਨਹੀਂ ਪਤਾ, ਕੋਈ ਹਿਸਾਬ ਨਹੀਂ ਇਹਨਾਂ ਦਾ, ਜਿੰਨੇ ਕੁ ਲੋਟ ਆ ਜਾਂਦੇ ਆ। ਦੇਖੋ, ਇਹਨਾਂ ਤੋਂ 1500 ਲੈ ਲਿਆ, ਫਿਰ 1500 ਲੈ ਲਿਆ, ਫਿਰ 1500 ਲੈ ਲਿਆ, ਤਿੰਨ ਵਾਰ 1500 ਲੈ ਕੇ ਹੁਣ 3000 ਮੰਗ ਰਹੇ ਆ।
कॉल पे कॉल चल रहे हैं, करवा लो अभी भी, मैं वरना बहुत लेट हो जाऊंगा। अभी भी देखो कॉल कट करके आना पड़ा है।
सर, मेरी बात सुनिए सर, वो कोई दिक्कत परेशानी तो नहीं आएगी ना सर?
आप कॉल पे ही रहो और 3 मिनट तक कॉल पे ही रहना पेमेंट करने के बाद भी, ठीक? आपका कॉल ही आपका प्रोसेस क्लियर करने के बाद काटूंगा, ठीक है? ओके।
हाँ जी, हाँ जी, हाँ जी सर।
करती हैं?
सर, मैंने आपकी एक्चुअली ना आईडी खोलता हूँ आपकी।
क्या चीज़?
मैं कहा आईडी खोलता हूँ सर मैं आपकी।
आवाज नहीं आ रही आपकी, तो वापस रिपीट करो।
मैं वापस कॉल करता हूँ, वापस कॉल करता हूँ सर मैं आपको।
आप बोलो आप। अच्छा ठीक। सुनो,
ਤੁਹਾਨੂੰ ਕਹਿ ਰਹੇ ਸੀ ਸੁਣੋ, ਹਲੋ ਆ ਫੜੋ, ਮੈਂ ਆਪਾਂ ਦੇਖਦੇ ਹਾਂ ਕੀ ਗੱਲ ਹੋਈ ਹੈ। ਦੁਬਾਰਾ ਕਾਲ ਕਰਦੇ ਹੋ? ਦੁਬਾਰਾ ਕਾਲ ਕਰਦੇ ਹੋ? ਉਹ ਕਰਨਗੇ, ਤੁਸੀਂ ਆਪਾਂ ਨੂੰ ਕਰਨੀ ਪਊਗੀ।
ਆਪਾਂ ਕਰ।
ਅੱਛਾ, ਹੋਵੇ ਗੱਲ, ਠੀਕ ਹੈ। ਨਹੀਂ, ਉਹਨਾਂ ਨੇ ਹੁਣ ਕੀ ਕਿਹਾ ਕਾਲ ਦੇ ਵਿੱਚ?
ਉਹ ਕਹਿੰਦੇ ਤੁਸੀਂ ਪੇਮੈਂਟ ਪਾਓ ਤੁਹਾਡੀ, ਕਹਿੰਦੇ ਤੁਸੀਂ, ਕਹਿੰਦੇ ਅਸੀਂ ਔਨ ਕਾਲ 'ਤੇ ਕਰਵਾ ਦਿੰਦੇ ਹਾਂ ਤੁਹਾਡੀ ਉਹ।
ਦੋਸਤੋ।
ਹਾਂਜੀ ਸਰ।
हाँ, बताओ।
सर, मैं पेमेंट तो डाल देता हूँ सर, 3280 रुपये सर।
और हाँ, आईडी लॉग आउट रखो। एक काम करो, आपके पास लॉगिन है क्या कहीं? तो उसको लॉग आउट कर दो और फिर पेमेंट डालने के बाद 3 मिनट देना, 3 मिनट में आईडी अपडेट होगी, फिर लॉगिन करना, फिर हो जाएगी और उसमें रेट भी दिख जाएगा और वो आपके खाते में भी आ जाएगा। ओके।
सर, पता क्या ही, थोड़ी सी डर लग रहा है इसलिए सर।
मुझे पता है आपने कहीं कहीं से एडजस्ट किया है, मुझे पता है। इतना टाइम लगा, इतने कस्टमरों के काम किए हैं, तब जाके पैसा बना। मेरे भाई, मेहनत का पैसा नहीं खा के भागूंगा। इतना ट्रस्ट कर सकते हैं आप।
सर, कितना सेंड करना जी?
3280, 3280।
ये करो तक करनी है सर, वैसे आईडी करनी है जी।
क्या चीज?
मैं कहा जे आईडी अपना मतलब जे करो करो तक करनी पड़ेगी, हुणी हुणी करनी पड़ेगी।
सर, आपकी आवाज कट रही है।
सर, मैं ऐसे कह रहा हूँ कि जो आईडी चलानी है हमने, जो अब 3280 रुपये पेमेंट करनी है, तो ये अभी करने पड़ेंगे मेरे को?
हाँ, ये बात आप अभी करते हैं, फिर ही तो मैं यहाँ से करूँगा।
सर, पैसे सर, पहले वाले पैसे तो वापस आए नहीं सर।
क्या चीज?
मैं कहा सर, पहले वाले पैसे तो वापस आए नहीं सर।
सर, एक देखो, मैं आपको एक बार फिर रिपीट कर देता हूँ।
हाँ जी।
एक बार आप आराम से सुन लीजिएगा, उसके बाद अपना फैसला ले लीजिएगा।
हाँ जी।
ओके। अभी तक आपने मेरे पास जो पैसा किया है वो राइट?
हाँ जी।
है ना? वो तो आपके ई वॉलेट में मैंने डाल दिया है। अब रही बात दूसरी AEPS की, तो वो 3280 माइनस दिखा रहा है, जो कि मैंने आपको वीडियो कॉल पे दिखाया था। तो आप 3280 रुपये डालिए और मेरे पास स्क्रीनशॉट भेज दीजिए और 3 मिनट तक कॉल मत कट करना, मैं भी नहीं कर रहा। फिर 3 मिनट बाद आपको पूरा का पूरा 8000 रुपये समथिंग, पूरा 8000 नहीं होगा, 7800 कुछ होगा, यानी आप अप्रोक्स 8000 बोल रहा हूँ, 8000 समथिंग पैसा आपका आपके पास आ जाएगा। उससे चाहे काम करो, चाहे उसको अपने फोन पे में निकाल लो, वो आपकी मर्जी।
सर, पता क्या है, मैं पैसे डाल नहीं सकता सर। आप ना, पता क्या है, मेरी बात सुनिए, आप पेमेंट मेरी ना वापस कर दो, मैंने आईडी लेनी नहीं है सर।
सर देखिए, अब वही बात है, आप मेरे पे शक करोगे, मेरे को गालियाँ दोगे, वो करोगे।
सर पता क्या है, मैं सर सॉरी सर, पता क्या है, मैं ऐसे हो नहीं सकता सर, प्लीज़ मेरी बात मानिए। मैं मेरे पेमेंट जो भी फंसी हुई है ना, अब मेरे को प्लीज़ वापस कर दो सर। मैंने आईडी ले ली सर, मैं किसी और से ले लूँगा सर, कोई बात नहीं सर, छोड़िए।
सर आईडी आप किसी और से ले लेंगे, वो आपका लुकआउट है, वो आप सही बोल रहे हो। लेकिन मेरे भैया मैं इस बात में भी यही बोलूंगा कि यहाँ पे आप जाके चेक कर सकते हो हमारी पॉलिसी में जो हमने आपको पहले स्टार्टिंग में भेजा था उसमें भी यही था।
सर सर मेरे सर मेरे सर मेरे घर वाले सर मेरे घर वाले मान नहीं रहे सर।
अब एक बात बताऊं मैं आपको,
वो कहते अब 1 रुपया भी सेंड कर दिया ना तेरे को घर से बाहर निकाल देंगे। मैं बताओ क्या करूं?
यार देखो आपका लुकआउट है, आप बिल्कुल सही बात बोल रहे हो।
सर सर आप मेरी सर आप पेमेंट सर आप मेरी पेमेंट वापस सर मेरी बात सुनिए सर, अब मेरी पेमेंट वापस करवा दीजिए सर।
मैं अभी भी आपको ये नहीं बोल रहा कि मेरे पर ट्रस्ट करो, आप मेरे को चाहे गालियां दे दो। देखो सुबह से एक बात बताऊं, मैंने पहली सुनो, मैंने कॉल काटते टाइम आपसे एक बात पूछी थी, नहीं करवाना हो मना कर देना। मेरी दो मीटिंगों के बीच में से उठाऊं, इस मीटिंग के अलावा छोड़ रहेगा क्यों? क्योंकि किसी एजेंट के पास आपका नंबर ना लगे, आपकी लंका ना लगे, इस कारण से। अगर आप नहीं इंटरेस्टेड थे तो मुझे मना कर देते, मैं आपको कॉल भी नहीं करता, ना ही परेशान करता। आपने दोनों का टाइम वेस्ट किया अपना। और मैं झूठ नहीं बोलता हूँ, मैं 3000 रुपए के लिए ईमान नहीं बेचूंगा, मैंने पहले भी बोला था।
सर पता क्या है सर मेरी बात सुनिए।
और हमारा बेल पे साफ लिखा है सर, हम आईडी डिलीट नहीं करते हैं। ये कोई वो थोड़ी है कि अपन ने कुछ खरीदी है कि वापस दे दो भैया ये पैसे ले लो, ऐसा सीन नहीं होता है मेरे भाई। हर एक चीज का स्क्रीनशॉट हमें आगे दिखाना पड़ता है, हर एक चीज आईडी जब पेपर पे आती है उसका आगे वेरिफिकेशन होता है।
सर अपना चलो चलो कोई बात नहीं, मैं अपना ऑफिस कहाँ पे है वैसे?
मानसरोवर जयपुर,
पूरा सर पूरा एड्रेस बता दो सर आप प्लीज़।
मानसरोवर जयपुर पूरा एड्रेस ही है, मानसरोवर इतना आसान नहीं है। आके आप चेक करना चाहेंगे तो आपको मिल जाएगा। और रही बात देखिए, आप जैसे अभी कहाँ हो फिलहाल एग्जैक्ट?
सर मैं तो शॉप ही बैठा हूँ सर, मैं कहाँ जाना है?
हाँ तो वहां से यहाँ तक आओगे कितने में आप 5 से 6 हजार रुपए ला दोगे। और मैं बोल रहा हूँ सिर्फ 3280 मेरे भाई, आप बिना बात का वो डर कर रहे हो कि ऐसा हो जाएगा वैसा हो जाएगा। ऑन कॉल बैठा हूँ, 3 मिनट तक मैं फोन भी नहीं कट करूंगा।
सर
और ये जबान की बात होती है, आदमी अपने लुक से नहीं पहचानना चाहता आज के दिन, आदमी अपनी जबान से पहचाना चाहता है कि वो कितना सटीक बोला। और मैं आपको बार बार एक ही बात बोल रहा हूँ, लेकिन आप समझना ही नहीं चाह रहे।
सर सर मेरी बात सुनिए, चलो चलो मेरी बात सुनिए, छोड़ो छोड़ो छोड़ो। अगर मैं पेमेंट नहीं डालता तो फिर मेरी पेमेंट मिट्टी हो जाएगी।
क्या हो जाएगी?
मैं क्या जो अगर मैं पेमेंट नहीं डालता 3280 रुपये अगर मैं नहीं करता तो मेरी पेमेंट जो मतलब ख़त्म हो जाएगी, मिट्टी हो जाएगी।
नहीं खत्म तो क्या होगी, आपकी आईडी है ऐसी ऐसी की ऐसी रहेगी, ऐसे ना इसमें कुछ जुड़ेगा ना कम होगा।
सर वैसे सर ना उसका उस सर उसका कोई फ़ायदा तो है नहीं ना, ना मेरे निकलेंगे ना मेरे कुछ होएंगे ना। अगर निकलते फिर तो फ़ायदा हो जाता कि हाँ भी निकल गई।
हाँ तो अब यही तो बोल रहा हूँ कि सर अगर आप निकाल लेते तो फिर तो कोई भी निकाल लेता ना, फिर तो हमारा कोई एजेंट ही निकाल लेता। ऐसे कैसे हम इसको ढीला छोड़ सकते हैं कि कोई भी निकाल ले? इसमें ये दोनों अपडेट होते हैं फिर ही निकलता है मेरे भैया।
सर सॉरी सर, मैं ना ऐसे कर नहीं सकता जी सर।
देखो सर, मैं आपसे ज़्यादा लड़ाई तो करूँगा नहीं
सर मैं ना सर मैं एक्चुअली मैं ना मैं साइबर कैफ़े में ना पा चुका हूँ जी मैं।
बिल्कुल जो आपको अच्छा लगे, मैं आपसे इसमें भी नहीं लड़ूंगा, आपको जो ठीक लगे आप कर दीजिए। मैं उसके अलावा मेरे सामने जो मेरे पास प्रूफ्स रहेंगे मैं उनको वो शो कर दूंगा। जैसी आपकी इच्छा, मुझे सब मंजूर है सर, क्योंकि मैं जो भी काम करता हूँ लॉयल करता हूँ, कोई गलत काम है ही नहीं मेरे पास, तो मैं डरूंगा नहीं।
सर आप कृपा करके मेरी पेमेंट वापस करवा दो सर प्लीज़।
आपको जिसके पास जो करना है। अरे तो सर आप बिना बात की लड़ाई कर रहे हो, आपको अगर मैसेज करना है ना
सर मैं आईडी लेनी नहीं सर, मैंने आईडी सर आप मेरी आईडी वापस कर दो सर, मैंने आईडी लेनी, मैं फ़ोन काट रहा हूँ सर।
तो मैं बिल्कुल आपका हक सकता है।
ਤਾਂ ਦੋਸਤੋ, ਤੁਸੀਂ ਦੇਖਿਆ, ਇਹ ਉਹ ਸੀਗੇ ਔਨਲਾਈਨ ਠੱਗ। ਤੁਸੀਂ ਸੁਣ ਹੀ ਲਏ ਹੋਣੀ ਆ ਵੀ ਕੀ ਕਹਿੰਦੇ ਆ ਉਹ। ਕਹਿੰਦੇ ਪੇਮੈਂਟ ਹੋਰ ਪਾਓ, ਨਹੀਂ ਤਾਂ ਅਸੀਂ ਅੱਗੇ ਕੋਈ ਕਾਰਵਾਈ ਕਰਾਂਗੇ। ਕੀ ਕਹਿੰਦੇ ਉਹ ਵੀ?
ਕਹਿੰਦੇ ਉਹ ਜੇ ਤੁਸੀਂ ਮਤਲਬ ਆਪਣਾ 3280 ਰੁਪਏ ਪਾਉਂਦੇ ਹੋ ਤਾਂ ਤੁਹਾਨੂੰ ਤੁਹਾਡੀ ਅੱਗੇ ਦੀ ਉਹ ਹੋ ਜੂਗੀ, ਪ੍ਰੋਸੈਸ ਹੋ ਜੂਗੀ, ਨਹੀਂ ਤਾਂ ਬੰਦ ਹੋ ਜੂਗੀ।
ਸ਼ੁਰੂ ਤੋਂ ਨਹੀਂ ਦੱਸਿਆ ਪਹਿਲਾਂ ਗਰੰਟੀ ਕੀ ਸੀ ਉਹਨਾਂ ਦੀ? ਪਹਿਲਾਂ 1500 ਕਿਹਾ ਪਾਤੀ, ਇਹ 3280 ਪਾ ਕੇ ਵੀ ਕੀ ਗਰੰਟੀ ਉਹਨਾਂ ਦੀ ਵੀ ਉਹਨਾਂ ਦੀ?
ਕੋਈ ਗਰੰਟੀ ਨਹੀਂ ਹੈ। ਉਹ ਕਹਿੰਦੇ 3280 ਪਾ ਕੇ ਵੀ ਕੋਈ ਗਰੰਟੀ ਨਹੀਂ ਹੈ ਕਿ ਹਾਂਜੀ ਅਸੀਂ 3280 ਰੁਪਏ ਦੇ ਦੇਵਾਂਗੇ।
ਚਲੋ ਹੁਣ ਤੁਹਾਨੂੰ ਪਤਾ ਲੱਗ ਗਿਆ ਤੁਹਾਡੇ ਨਾਲ ਠੱਗੀ ਹੋ ਗਈ ਇਹ।
ਹਾਂ, ਮੈਨੂੰ ਪਤਾ ਲੱਗ ਗਿਆ, ਠੀਕ ਹੈ। ਕਿਸੇ ਨਾਲ ਵੀ ਮੈਂ ਕਹਿੰਦਾ ਵੀਰੇ, ਸਾਰੇ ਸਾਰੇ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ ਮੇਰੀ ਬੇਨਤੀ ਇੱਕ ਹੈ ਕਿ ਕਿਸੇ ਨਾਲ ਵੀ ਫੋਨ ਆਵੇ, ਔਨ ਕਾਲ ਫੋਨ ਆਵੇ, ਤੁਸੀਂ ਫੋਨ ਨਹੀਂ ਪਿਕ ਕਰਨਾ। ਕੋਈ ਮੈਸੇਜ ਆਵੇ, ਕੋਈ ਪਿਕ ਨਹੀਂ ਕਰਨਾ, ਠੀਕ ਹੈ। ਕਿਸੇ ਨਾਲ ਵੀ ਹੋ ਸਕਦਾ ਹੈ, ਪਰ ਇਹ ਸ਼ਿਕਾਰ ਦੇ ਵਿੱਚ ਨਾ ਫਸਿਓ, ਠੀਕ ਹੈ। ਮੇਰੇ ਨਾਲ ਜੋ ਹੋ ਗਿਆ ਸੋ ਹੋ ਗਿਆ। ਮੈਂ ਤਾਂ ਚਲੋ 3000 ਦੀ ਗੱਲ ਹੈ, 3200 ਰੁਪਏ ਜੋ ਵੀ ਹੈ ਚਲੋ ਹੋ ਗਿਆ, ਠੀਕ ਹੈ। ਮੈਂ ਸਭ ਕੋਈ ਨਹੀਂ, ਠੀਕ ਹੈ, ਘਾਟਾ ਘਾਟਾ ਸੀ ਤਾਂ ਕੋਈ ਗੱਲ ਨਹੀਂ, ਠੀਕ ਹੈ। ਐ ਇੱਕ ਵਾਰੀ ਆਪਾਂ ਨੂੰ ਸਾਵਧਾਨ ਦੀ ਉਹ ਮਿਲ ਗਈ ਕਿ ਸਾਵਧਾਨ ਹੋਣਾ ਪਊ।
4500 ਰੁਪਏ।
ਹਾਂਜੀ।
ਤਾਂ ਦੋਸਤੋ, ਮੈਸੇਜ ਇਹੀ ਸੀਗਾ ਜਿਹੜਾ ਇਸ ਕੀ ਨਾਮ ਤੁਹਾਡਾ?
ਰਜਤ।
ਰਜਤ ਨੇ ਲਾਸਟ ਤੇ ਕਿਹਾ ਹੈ ਕਿ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਇਸ ਤਰ੍ਹਾਂ ਦੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚੋ। ਕੋਈ ਵੀ ਫੋਨ ਕਾਲ ਤੁਹਾਨੂੰ ਆਉਂਦੀ ਹੈ ਅਨਨੋਨ ਨੰਬਰ ਤੋਂ, ਉਹਨੂੰ ਪਿਕ ਨਾ ਕਰੋ। ਪਹਿਲੀ ਗੱਲ ਤਾਂ ਪਿਕ ਕਰੋਗੇ, ਜੇ ਉਹਨਾਂ ਨੇ ਕਿਹਾ ਕਿ ਸਾਨੂੰ ਪੈਸੇ ਪਾਓ, ਅਸੀਂ ਤੁਹਾਡਾ ਇੱਕ
ਕਿਸੇ ਵੀ ਵਗੈਰਾ ਨੂੰ OTP ਵਗੈਰਾ, ਕਿਸੇ ਵੀ ਉਹ ਬੈਂਕ ਕੋਲ ਕਿਸੇ ਵੀ ਵੱਲੋਂ, ਕੰਪਨੀ ਵੱਲੋਂ ਫੋਨ ਆਉਂਦਾ ਕਿ OTP ਵਗੈਰਾ ਦਿਓ, ਕਿਸੇ ਨੂੰ ਵੀ OTP ਵਗੈਰਾ ਨਾ ਦਿਓ।
OTP ਉਸ ਤੋਂ ਵੀ ਅੱਗੇ ਹੁਣ ਇੱਕ ਲਿੰਕ ਸੈਂਡ ਕਰਨ ਲੱਗ ਗਏ। ਲਿੰਕ ਸੈਂਡ ਤੇ ਕਰਦੇ ਆ, ਇਹਤੇ ਕਲਿੱਕ ਕਰੋ। ਕਲਿੱਕ ਨਹੀਂ ਕਰਨਾ ਕਿਤੇ ਵੀ। ਅਨਨੋਨ ਕੋਈ ਲਿੰਕ ਤੁਹਾਡੇ ਕੋਲ ਆਉਂਦਾ ਗਾ, ਉਸ 'ਤੇ ਲਿੰਕ 'ਤੇ ਕਦੇ ਵੀ ਕਲਿੱਕ ਨਹੀਂ ਕਰਨਾ, ਕਿਉਂਕਿ ਜੇ ਲਿੰਕ ਨੂੰ ਕਲਿੱਕ ਕਰਦੇ ਆ, ਤੁਹਾਡਾ ਅਕਾਊਂਟ ਆ ਜਿਹੜਾ ਉਹ ਹੈਕ ਹੋ ਜਾਂਦਾ ਗਾ, ਗੂਗਲ ਪੇ ਹੈਕ ਹੋ ਜਾਂਦਾ ਗਾ ਜਾਂ ਪੇਟੀਐਮ ਹੈਕ ਹੋ ਜਾਂਦਾ। ਤਾਂ ਅਨਨੋਨ ਲਿੰਕ 'ਤੇ ਕਲਿੱਕ ਨਹੀਂ ਕਰਨਾ, OTP ਨਹੀਂ ਦੇਣਾ। ਅਨਨੋਨ ਨੰਬਰ ਤੋਂ ਫੋਨ ਕਰਕੇ ਤੁਹਾਨੂੰ ਕੋਈ ਕਹਿੰਦਾ OTP ਦਿਓ, ਉਹ ਨਹੀਂ ਦੇਣਾ। ਤਾਂ ਇਹ ਤਾਂ ਚਲੋ।
ਇੱਕ ਰਿਕੁਐਸਟ ਹੋਰ ਹੈ ਜੀ, ਇੱਕ ਏਅਰਟੈਲ ਪੇਮੈਂਟ ਬੈਂਕ ਦੀ ID ਦੇ ਵਿੱਚ ਹੋ ਰਿਹਾ ਹੈ। ਮੈਂ ਸਾਰਿਆਂ ਨੂੰ ਏਅਰਟੈਲ ਪੇਮੈਂਟ ਬੈਂਕ ਦੀ ID ਹਰ ਇੱਕ ਕੋਲ ਚੱਲ ਰਹੀ ਹੈ, ਏਅਰਟੈਲ ਪੇਮੈਂਟ ਦੀ ਮਿੱਤਰ ਐਪ ਚੱਲ ਰਹੀ ਹੈ, ਹਰ ਇੱਕ ਦੇ ਕੋਲ ਚੱਲ ਰਹੀ ਹੈ, ਠੀਕ ਹੈ। ਉਹਦੇ ਵਿੱਚ ਨਾ ਇੱਕ ਮਤਲਬ AVP ਆਉਂਦਾ ਹੁੰਦਾ, ਇੱਕ ਕੀ ਕਹਿੰਦੇ ਹੁੰਦੇ ਉਹਨੂੰ, ਫਾਈਲ ਆਉਂਦੀ ਹੁੰਦੀ ਹੈ WhatsApp ਦੇ ਵਿੱਚ, ਠੀਕ ਹੈ। ਉਹ ਕਦੇ ਵੀ ਓਪਨ ਨਾ ਕਰਨ।
ਉਹ ਲਿੰਕ ਹੋਣਾ?
ਉਹ 'ਚ ਲਿੰਕ ਹੈ ਜੀ ਕੋਈ, ਜੇ ਤੁਸੀਂ ਉਹ ਓਪਨ ਕਰ ਲੈਂਦੇ ਹੋ, ਜਿਹੜੀ ਵੀ ਤੁਹਾਡੇ ਏਅਰਟੈਲ ਮਿੱਤਰ ਐਪ ਦੇ ਵਿੱਚ ਪੈਸੇ ਪਏ ਹੈ ਤਾਂ ਉਹ ਉੱਡ ਉੱਡ ਜਾਂਦੇ ਹੈ।
ਬਿਲਕੁਲ, ਲਿੰਕ ਤਾਂ ਕਿਸੇ ਤੇ ਵੀ ਕਲਿੱਕ ਨਹੀਂ ਕਰਨਾ, ਅਨਨੋਨ ਲਿੰਕ ਤੋਂ ਕੰਮ ਦਾ ਨਹੀਂਗਾ ਕੋਈ।
WhatsApp 'ਤੇ
ਜਿਹੜੇ ਇਸ ਤਰ੍ਹਾਂ ਦੇ ਸਪੈਮ ਲਿੰਕ ਆਉਂਦੇ ਹੈਗੇ, ਉਸ 'ਤੇ ਕਦੇ ਵੀ ਕਲਿੱਕ ਨਹੀਂ ਕਰਨਾ। ਹਾਲਾਂਕਿ ਇੱਕ ਫੇਸਬੁੱਕ ਦੇ ਉੱਤੇ ਇੱਕ ਨੋਟੀਫਿਕੇਸ਼ਨ ਹੁੰਦੀ ਹੈ ਸਾਨੂੰ, ਯੈਲੋ ਕਲਰ ਦੀ ਹੁੰਦੀ ਹੈ ਜਾਂ ਫਿਰ ਔਰੇਂਜ ਕਲਰ ਦੀ ਹੁੰਦੀ ਹੈ। ਇਸ ਤਰ੍ਹਾਂ ਦੇ ਲਿੰਕ ਆਉਂਦੇ ਆ, ਉੱਪਰ ਨੋਟੀਫਿਕੇਸ਼ਨ 'ਚ ਲਿਖਿਆ ਹੁੰਦਾ ਕਿ ਤੁਸੀਂ ਇਸ ਪੇਜ 'ਤੇ ਵਾਇਲੈਂਸ ਕੀਤਾ, ਵਾਇਲੇਸ਼ਨ ਕੀਤਾ ਅਤੇ ਇਹਦੇ ਵਿੱਚ ਤੁਹਾਡਾ ਅਕਾਊਂਟ ਹੈ ਜਿਹੜਾ, ਤੁਹਾਡੀ ID ਹੈ ਜਾਂ ਤੁਹਾਡਾ ਪੇਜ ਹੈ, ਉਹ ਬੰਦ ਹੋ ਸਕਦਾ ਗਾ। ਉਸ 'ਤੇ ਇਸ ਤਰ੍ਹਾਂ ਲਿਖਿਆ ਹੁੰਦਾ। ਪਰ ਦੋਸਤੋ, ਫੇਕ ਪੇਜ ਹੁੰਦੇ ਆ। ਫੇਕ ਪੇਜ ਦੇ ਵਿੱਚ ਇੱਕ ਜਿਹੜੇ ਲਿੰਕ 'ਤੇ ਕਲਿੱਕ ਕਰੋਗੇ ਨੋਟੀਫਿਕੇਸ਼ਨ 'ਤੇ, ਉਸ ਤੋਂ ਅੱਗੇ ਇੱਕ ਲਿੰਕ ਫਿਰ ਆਉਂਦਾ ਗਾ ਕਲਿੱਕ ਕਰਨ ਵਾਸਤੇ। ਜੇ ਕਲਿੱਕ ਕਰਦਾ ਤਾਂ ਤੁਹਾਡਾ ਅਕਾਊਂਟ ਹੈਕ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਠੱਗੀਆਂ ਚੱਲਦੀਆਂ ਨੇ। ਇਹ ਤਾਂ 4500 ਰੁਪਏ ਦੀ ਠੱਗੀ ਸੀ, ਪਰ ਬਹੁਤ ਸਾਰੀਆਂ ਇਹੋ ਜਿਹੀਆਂ ਠੱਗੀਆਂ, ਲੱਖਾਂ ਦੀਆਂ ਠੱਗੀਆਂ ਲੋਕਾਂ ਨਾਲ ਹੋ ਚੁੱਕੀਆਂ ਨੇ। ਪਰ ਫਿਰ ਵੀ ਉਹਦੇ ਬਾਵਜੂਦ ਵੀ ਠੱਗੀ ਦਾ ਆਪਾਂ ਸ਼ਿਕਾਰ ਹੋ ਜਾਂਦੇ ਹਾਂ। ਜਾਗਰੂਕ ਹੋਵੋ, ਸਤਰਕ ਰਹੋ, ਫਿਰ ਹੀ ਆਪਾਂ ਆਪਣੇ ਆਪ ਨੂੰ ਸੁਰੱਖਿਅਤ ਕਰ ਸਕਦੇ ਹਾਂ। ਆਪਣੇ ਅਕਾਊਂਟ ਨੂੰ ਸੁਰੱਖਿਅਤ ਰੱਖੋ ਤਾਂ ਕਿ ਤੁਹਾਡੀ ਮਿਹਨਤ ਦੀ ਕਮਾਈ ਜਿਹੜੀ ਹੈਗੀ ਆ, ਉਹ ਕੋਈ ਹੋਰ ਜਿਹੜੇ ਠੱਗ ਚੋਰ ਇਸ ਤਰ੍ਹਾਂ ਦੇ ਹੈਗੇ ਆ, ਉਹ ਨਾ ਲੈ ਕੇ ਉੱਡ ਜਾਣ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV। ਮੈਂ ਦੇਵਕਰਨ, ਕੈਮਰੇ ਦੇ ਪਿੱਛੇ ਸੁਨੀਲ ਮਹਿਰਾ। ਜੈ ਹਿੰਦ, ਜੈ ਭਾਰਤ।